ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਲਗਾਤਾਰ ਸ਼ਹਿਰਾਂ ਤੋਂ, ਵੱਡਿਆਂ ਸ਼ਹਿਰਾਂ ਤੋਂ petrol ਪੰਪਾਂ ਦਾ ਹਾਲ ਤੁਸੀਂ ਰਾਤ ਤੋਂ ਹੀ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਲੰਬੀਆਂ ਲੰਬੀਆਂ ਕਤਾਰਾਂ ਜਿਹੜੀਆਂ ਨੇ ਉਹ petrol ਪੰਪ ਤੇ ਲੱਗੀਆਂ ਨੇ। ਪਰ ਮੈਂ ਰੂਰਲ ਏਰੀਏ, ਪਿੰਡਾਂ ਦੇ ਪੰਪਾਂ ਦਾ ਹਾਲ ਦਿਖਾਉਣ ਲੱਗਿਆ ਤੁਹਾਨੂੰ ਕਿ ਹੁਣ ਪਿੰਡਾਂ ਦੇ ਪੰਪਾਂ ਤੇ ਵੀ ਲੰਬੀਆਂ ਕਤਾਰਾਂ ਲੱਗਣੀਆਂ ਸ਼ੁਰੂ ਹੋ ਚੁੱਕੀਆਂ, ਕਿਉਂਕਿ ਜਦ ਤੋਂ truck operators ਦੀ ਹੜਤਾਲ ਹੋਈ ਹੈ, ਕੇਂਦਰ ਦੇ ਨਵੇਂ ਕਾਨੂੰਨ ਤੋਂ ਬਾਅਦ ਲੰਬੀਆਂ petrol ਪੰਪ ਨੂੰ ਲੈ ਕੇ, ਤੇਲ ਨੂੰ ਲੈ ਕੇ ਬਹੁਤ ਵੱਡੀ ਸਥਿਤੀ ਆ। ਭਾਜੀ, ਤੁਹਾਡੇ ਨਾਲ ਗੱਲ ਕਰ ਲੈਣਾ, ਕਿੰਨਾ ਕੁ ਤੇਲ ਨੂੰ ਲੈ ਕੇ ਹਾਹਾਕਾਰ ਮਚੀ ਹੈ?
ਤਾਂ ਬਹੁਤ ਹੈ ਜੀ, ਹੁਣ ਕਿਆ ਦੱਸ।
ਹਾਂ, ਲੋਕ ਦੇਰ ਰਾਤ ਤੱਕ ਆਈ ਗਏ ਤੁਹਾਡੇ ਕੋਲ?
ਹਾਂਜੀ ਹਾਂਜੀ।
ਭਾਜੀ, ਜਦੋਂ ਚੰਡੀਗੜ੍ਹ ਤੋਂ ਆਏ ਹੋ ਤੁਸੀਂ ਤਾਂ ਪਿੱਛੇ ਕਾਫੀ ਰਸ਼ ਹੈ ਪੰਪਾਂ ਤੇ।
ਹਾਂਜੀ ਹਾਂਜੀ, ਸਾਰੇ ਪਾਸੇ ਰਸ਼ ਆ ਪੂਰਾ।
ਹੂੰ
ਲੋਕਾਂ ਦੇ ਵਿੱਚ ਇਸ ਤਰ੍ਹਾਂ ਡਰ ਬੈਠਿਆ ਹੋਇਆ ਕਿ ਕਿਵੇਂ petrol ਡੀਜ਼ਲ ਦਾ ਕੀ ਹੋਊਗਾ, ਕਿਵੇਂ ਹੜਤਾਲ ਕੋਈ ਬੜੀ ਲੰਬੀ ਤਾਂ ਨਹੀਂ ਚੱਲੂਗੀ।
ਹਾਂ ਹੂੰ ਹੂੰ
ਇਹ ਕੁਛ ਹੈਗਾ ਸਰ, ਇਸ ਸਰਕਾਰ ਨੂੰ ਕੁਛ ਸੋਚਣਾ ਚਾਹੀਦਾ ਕੁਛ ਇਹਦੇ ਬਾਰੇ।
ਹੂੰ ਲੋਕ ਹੁਣ ਟੰਕੀਆਂ ਫੁੱਲ ਕਰਾਉਣ ਲੱਗੇ ਭਾਜੀ।
ਹਾਂਜੀ ਹਾਂਜੀ, ਬਿਲਕੁਲ ਜੀ।
ਟੰਕੀ ਤੁਸੀਂ ਵੀ ਫੁੱਲ ਹੀ ਕਰਾ ਰਹੇ ਹੋ?
ਹਾਂਜੀ ਹਾਂਜੀ।
ਫੁੱਲ ਵੀ ਜਿਹੜੇ 2-4 ਦਿਨ ਲੰਘ ਜਾਣ ਚੰਗਾ।
ਹਾਂਜੀ ਹਾਂਜੀ।
ਤਾਂ ਇਹ ਤਸਵੀਰ ਦੇਖੋ, ਇਹ ਪਿੰਡਾਂ ਦੇ ਪੰਪਾਂ ਦਾ ਹਾਲ ਹੈ। ਲੋਕ ਧੜਾ ਧੜ ਜਿਹੜੇ ਨੇ ਉਹ ਆਪਣੇ ਵਾਹਨਾਂ ਦੀਆਂ ਟੰਕੀਆਂ ਜਿਹੜੀਆਂ ਉਹ ਫੁੱਲ ਕਰਾਉਂਦੇ ਹੋਏ ਨਜ਼ਰ ਆ ਰਹੇ ਨੇ। ਦੇਖੋ ਇਹ ਤਸਵੀਰ ਦੇਖੋ, ਆਪਣੇ ਆਪ ਦੇ ਵਿੱਚ ਤਸਵੀਰ ਹੈ ਜਿੱਥੇ ਕਿ ਹਾਹਾਕਾਰ ਹੈ ਜਿਹੜੀ ਉਹ petrol ਡੀਜ਼ਲ ਨੂੰ। ਰੋਸ਼ਨ, ਇੱਧਰ ਤਸਵੀਰ ਦਿਖਾਓ, ਇਹ ਆਪਣੇ ਆਪ ਦੇ ਵਿੱਚ ਖਾਸ ਤਸਵੀਰ ਹੈ। ਗੱਡੀਆਂ ਦੀਆਂ ਟੰਕੀਆਂ ਛੱਡੋ, ਹੁਣ ਕੇਨੀਆਂ ਇਹ ਤੁਹਾਡੀਆਂ ਨੇ ਭਾਜੀ, ਕੀ ਗੱਲ ਹੁਣ ਇਹਦੇ ਵਿੱਚ ਸਟੋਰ ਕਰਕੇ ਰੱਖਣਾ?
ਸਟੋਰ ਨਹੀਂ ਵੀਰੇ, ਜਿਵੇਂ ਹੁਣ ਚੱਲਦੇ ਆ, ਖਪਤ ਜ਼ਿਆਦਾ, ਹੁਣ ਫਿਰ ਇੱਕ ਦਿਨ ਕੱਢਦਾ ਨਹੀਂ ਟਰੈਕਟਰ, ਤੁਹਾਨੂੰ ਪਤਾ ਉਹਦੇ ਵਾਸਤੇ ਵਰਤਣਾ ਪੈਂਦਾ।
ਹਾਂ,
ਫਿਰ ਹੁਣ ਨਹੀਂ ਚੱਲੂਗਾ ਫਿਰ ਕੰਮ ਕਿਵੇਂ ਹੋਊਗਾ?
ਤੁਹਾਨੂੰ ਲੱਗਦਾ ਵੀ ਹੜਤਾਲ ਅਗਰ ਲੰਬੀ ਹੋ ਗਈ ਤਾਂ ਦਿੱਕਤ ਹੋ ਸਕਦੀ ਹੈ?
ਕਿਆ ਕਹਿ ਸਕਦੇ ਇਹਦੇ ਬਾਰੇ, ਕੋਈ ਪਤਾ ਹੀ ਨਹੀਂ ਕਿਸੇ ਨੂੰ।
ਹੂੰ
ਇਹਦਾ ਫਾਇਦਾ ਹੀ ਆਪਣਾ ਬੱਚਤ ਕਰ ਲਓ ਪਹਿਲਾਂ ਹੀ, ਚੰਗੇ ਰਹੋਗੇ।
ਹੂੰ ਬਜ਼ੁਰਗੋ, ਤੁਸੀਂ ਕੀ ਤੇਲ ਪਵਾਉਣ ਆਏ ਹੋ?
ਹਾਂਜੀ।
ਕਿਹੜਾ ਪਿੰਡ ਹੈ?
ਰੌਣੀ, ਤੁਹਾਨੂੰ ਜਾਣਦੇ ਆ।
ਅੱਛਾ, ਮੈਨੂੰ ਜਾਣਦੇ ਹੋ?
ਹਾਂਜੀ ਹਾਂ, ਠੀਕ।
ਅੱਛਾ ਬਾਪੂ, ਇਹਦੇ ਵਿੱਚ ਪਵਾਉਣ ਆਏ ਹੋ?
ਹਾਂ, ਇਹਦੇ 'ਚ ਪਾਉਣ ਆਏ ਆ।
ਮੁੱਕ ਸਕਦਾ ਤੇਲ?
ਹਾਂਜੀ, ਮੁਕਤਸਰ, ਤੁਹਾਨੂੰ ਵੀ ਪਤਾ ਹੀ ਆ।
ਤਾਂ ਇਹ ਦੇਖ ਰੋਸ਼ਨ, ਇਹ ਤਸਵੀਰ ਦਿਖਾਓ, ਦੇਖੋ ਤਾਂ ਇਹ ਤਸਵੀਰ ਜਿਹੜੀ ਆ ਹੜਤਾਲ ਤੋਂ ਬਾਅਦ ਹਾਹਾਕਾਰ ਦੀ ਤਸਵੀਰ ਆ। ਦੇਖੋ ਜਿਹੜਾ ਸਾਧਨ ਆ, ਜੋ ਕੁਝ ਸਮਾਨ ਹੈ, ਲੋਕ ਜਿਹੜੇ ਨੇ ਉਹ ਆਪਣੇ, ਤਾਂ ਦੇਖੋ ਇੱਧਰ ਤੋਂ ਰੋਸ਼ਨ ਨੂੰ ਕਹੂੰਗਾ ਤਾਂ ਤਸਵੀਰਾਂ ਦਿਖਾਓ, ਲੰਬੀਆਂ ਕਤਾਰਾਂ ਜਿਹੜੀਆਂ ਨੇ ਉਹ ਲੱਗਣ ਲੱਗੀਆਂ ਨੇ। ਬੋਤਲਾਂ ਟੰਕੀਆਂ ਦੇ ਨਾਲ ਲੋਕ ਹੁਣ ਹੱਥਾਂ 'ਚ petrol ਪੰਪ ਦੀਆਂ ਬੋਤਲਾਂ ਵੀ ਭਰਾਉਣ ਨੂੰ ਲੈ ਕੇ ਆ ਰਹੇ ਹੋ। ਜਨਾਬ, ਟੰਕੀ ਘੱਟ ਪੈ ਗਈ, ਬੋਤਲ ਵੀ ਨਾਲ ਲਿਜਾਣੀ ਪਊਗੀ ਹੁਣ।
ਨਹੀਂ, ਮੈਂ ਤਾਂ ਘਰਾਂ ਮੋਟਰਸਾਈਕਲ ਹੋਰ ਆ ਵੀਰੇ, ਮੈਂ ਤਾਂ ਇੱਕ ਬਜ਼ੁਰਗ ਨੂੰ ਦਵਾਉਣ ਆਇਆ ਤੇਲ।
ਹਾਂ, ਤਾਂ ਫਿਰ ਵੀ ਜੇ ਦੇਖਿਆ ਜਾਵੇ ਮਨ 'ਚ ਸਹਿਮ ਆ ਵੀ ਕਿਤੇ ਲੰਬੀ ਉਹਨਾਂ ਹੜਤਾਲ ਹੋ ਜਾਵੇ।
ਨਾ, ਲੰਬੀ ਨਹੀਂ ਹੁੰਦੀ ਮਿੱਤਰਾ, ਲੰਬੀ ਨਹੀਂ ਹੁੰਦੀ, ਲੰਬੀ ਨਹੀਂ ਜੀ ਹੁੰਦੀ ਨਾ। ਸਰਕਾਰ ਸੋਚੂਗੀ, ਸੋਚੂਗੀ ਸਰਕਾਰ ਆਪਣੇ ਬਾਰੇ ਯਾਰ, ਐਸੀ ਗੱਲ ਨਹੀਂ ਹੈਗੀ।
ਹੂੰ
ਇਹ ਤਾਂ ਲੋਕਾਂ 'ਚ ਹਫੜਾ ਦਫੜੀ ਜ਼ਿਆਦਾ ਮੱਚ ਗਈ ਜੀ, ਜ਼ਿਆਦਾ।
ਹਾਂ, ਤਾਂ ਦੇਖੋ ਇਹ ਤਸਵੀਰ, ਉਧਰ ਦੇਖੋ, ਉਧਰ ਦੀਆਂ ਤਸਵੀਰਾਂ ਦੇਖੋ ਪਿੱਛੇ।
ਤਾਂ ਦੇਖੋ, ਇਹ ਤਸਵੀਰ ਤੁਹਾਨੂੰ ਸਿੱਧੀਆਂ ਤਸਵੀਰਾਂ ਨੇ। ਜਿਹੜਾ ਜਿਹੜਾ ਵੀ ਲੋਕਾਂ ਕੋਲ ਸਮਾਨ ਹੈ, ਜਿਸ ਤਰ੍ਹਾਂ ਜਿਹੜਾ ਤੇਲ ਹੈ ਉਸ ਨੂੰ ਸਟੋਰ ਕਰ ਲਿਆ ਜਾਵੇ, ਤਾਂ ਉਹ ਹੁਣ ਜਿਹੜੀਆਂ ਨੇ ਉਹ ਤਾਂ ਸਿੱਧੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹਾਹਾਕਾਰ ਕਿਸ ਤਰ੍ਹਾਂ ਦੀ ਹੈ, ਕਿਸ ਤਰ੍ਹਾਂ ਦਾ ਲੋਕਾਂ ਦੇ ਵਿੱਚ ਸਹਿਮ ਹੈ। ਛੋਟੀਆਂ ਵੱਡੀਆਂ ਤਮਾਮ ਚੀਜ਼ਾਂ ਜਿਹੜੀਆਂ ਨੇ ਉਹ ਲੋਕ ਲੈ ਲੈ ਕੇ PETROL ਪੰਪਾਂ ਤੇ ਪਹੁੰਚ ਰਹੇ ਨੇ ਤੇ ਲੋਕਾਂ ਦੇ ਵਿੱਚ ਡਰ ਸਹਿਮ ਦਾ ਮਾਹੌਲ ਹੈ ਕਿ ਜਿੰਨਾ ਤੇਲ ਜਿਹੜਾ ਹੈ। ਇੱਧਰ ਦੀ ਫੇਰ ਤਸਵੀਰ ਦਿਖਾਓ, ਕੀ ਹਾਲ ਹੈ ਜੀ? ਤਾਂ ਦੇਖੋ, ਲੋਕ ਜਿਹੜੇ ਨੇ ਉਹ ਪੀਪੀਆਂ ਹੱਥਾਂ 'ਚ ਲੈ ਕੇ ਜਿਹੜੇ ਨੇ ਉਹ ਪਹੁੰਚੇ ਹੋਏ ਨੇ। ਕਿਸ ਤਰ੍ਹਾਂ ਦਾ ਜਿਹੜਾ ਇਸ ਵੇਲੇ ਹੜਤਾਲ ਨੂੰ ਲੈ ਕੇ ਸਹਿਮ ਹੈ, ਹੜਤਾਲ ਨੂੰ ਲੈ ਕੇ ਤਾਂ ਤਸਵੀਰ ਆਪਣੇ ਆਪ ਦੇ ਵਿੱਚ ਖਾਸ ਤਸਵੀਰ ਹੈ ਕਿ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਉਹ ਕੇਂਦਰ ਤੇ ਹਿੱਟ ਐਂਡ ਰਨ ਤੋਂ ਬਾਅਦ ਜਿਸ ਤਰ੍ਹਾਂ ਦਾ ਸਖਤ ਕਾਨੂੰਨ ਉਹ ਜਿਹੜਾ ਬਣਾਇਆ ਗਿਆ, ਉਸ ਤੋਂ ਬਾਅਦ ਤਮਾਮ ਟਰੱਕ ਆਪਰੇਟਰਸ ਨੇ ਜਿਹੜੇ ਉਹ ਹੜਤਾਲ ਤੇ ਚਲੇ ਗਏ ਨੇ, ਜਿਸ ਤੋਂ ਬਾਅਦ PETROL ਪੰਪਾਂ ਤੇ ਜਿਹੜੀ ਆ ਤੇਲ ਨੂੰ ਲੈ ਕੇ ਜਿਹੜੀ ਹਾਹਾਕਾਰ ਦੇਖਣ ਨੂੰ ਮਿਲ ਰਹੀ ਆ। ਤਾਂ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਹੁਣ ਦੇਖਣ ਯੋਗ ਹੋਊਗਾ ਕਿ ਸਰਕਾਰ ਇਸ ਤੇ ਕੀ ਪੁਨਰ ਵਿਚਾਰ ਕਰਦੀ ਹੈ। ਹਾਲਾਂਕਿ ਸਰਕਾਰ ਵੱਲੋਂ ਜ਼ਰੂਰ ਇਸ ਤੇ ਕਿਹਾ ਗਿਆ ਕਿ ਵਿਚਾਰ ਕਰਿਆ ਜਾਊਗਾ, ਪਰ ਜਿਸ ਤਰ੍ਹਾਂ ਦਾ ਜੇ ਗੱਲ ਕੀਤੀ ਜਾਵੇ ਹਿੱਟ ਐਂਡ ਰਨ ਕੇਸ, ਜਦੋਂ drivers hit and run case ਦੇ ਵਿੱਚ ਭੱਜ ਜਾਂਦੇ ਨੇ ਤਾਂ ਉਸ ਨੂੰ ਲੈ ਕੇ ਸਖਤ ਕਾਨੂੰਨ ਹੈ ਜਿਹੜਾ ਉਹ ਕੇਂਦਰ ਸਰਕਾਰ ਦੁਆਰਾ ਜਿਹੜਾ ਅਮਲ 'ਚ ਲੈ ਕੇ ਆਇਆ ਜਾ ਰਿਹਾ। ਪਰ ਹੁਣ ਕਿਤੇ ਨਾ ਕਿਤੇ ਉਸ ਤੋਂ ਬਾਅਦ ਤਮਾਮ ਟਰੱਕ ਆਪਰੇਟਰਸ ਨੇ ਜਿਹੜੇ ਉਹ ਪੂਰੇ ਦੇਸ਼ ਭਰ ਦੇ ਵਿੱਚ ਹੜਤਾਲ ਤੇ ਚਲੇ ਗਏ ਨੇ, ਜਿਸ ਤੋਂ ਬਾਅਦ ਜੇ ਦੇਖਿਆ ਜਾਵੇ ਤਾਂ ਹੁਣ ਦੇਸ਼ ਦੇ ਵਿੱਚ PETROL ਨੂੰ ਲੈ ਕੇ ਬੜੀ ਕਿੱਲਤ ਹੈ, ਜਿਸ ਦੇ ਚੱਲਦੇ ਲੋਕ ਆਪਣੇ ਘਰ ਤੋਂ ਬੋਤਲਾਂ, ਪੀਪੀਆਂ, ਜੋ ਸਮਾਨ ਹੈ ਉਹ ਲੈ ਕੇ PETROL ਪੰਪਾਂ ਤੇ ਪਹੁੰਚ ਰਹੇ ਨੇ ਤਾਂ ਕਿ PETROL ਜਿਹੜਾ ਉਹ ਕੁਝ ਦਿਨਾਂ ਦਾ ਸਟੋਰ ਕਰ ਲਿਆ ਜਾਏ। ਅਗਰ ਲੰਬੀ ਚੱਲਦੀ ਹੈ ਹੜਤਾਲ ਤਾਂ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ। ਕੈਮਰਾਮੈਨ ਰੋਸ਼ਨ ਨਾਲ ਗਗਨ ਸ਼ੁਕਲਾ, Daily Post Punjabi.